ਵਾਹਿਗੁਰੂ ਸਤਨਾਮ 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 ਵਾਹਿਗੁਰੂ। ਮਸਲੋਕ ਮਹਲਾ ਤੀਜਾ। ਮਾਇਆ ਮਮਤਾ ਮੋਹ ਜਿਨ ਵਿਣ ਦੰਤਾਂ ਜਗ ਖਾਇਆ, ਮਨ ਮੁਖ ਖਾਦੇ ਗੁਰਮੁਖ ਉਬਰ। ਜਿਨ ਸਚ ਨਾਮ ਚਿਤ ਲਾਇਆ, ਚੱਕਰ ਚੇਨ ਹਰੇ ਬਰਨ ਜਾਤ ਅਰ ਪਾਤ ਨਾਫ ਜੇ। ਰੂਪ ਰੰਗ ਅਰ ਰੇਖਬ ਕੋ ਕਹਿ ਨ ਸਕਤ ਕਹੇ। ਆਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਾਨ ਗਣਿਜੈ। ਤੇਰ ਭਵਨ ਮਹੇ ਸੁਰ ਨਰ ਅਸੁਰ ਨੇਤ ਨੇ ਬਨ ਤੇਰਨ ਕਹਿਤ ਤਬ ਸਰਬ ਨਾਮ। ਕਥੈ ਕਵਨ ਕਰਮ ਨਾਮ ਵਰਨਤ ਸੋ ਮਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਬੜੇ ਪ੍ਰੇਮ ਪਿਆਰ ਦੇ ਨਾਲ ਸਤਿਗੁਰਾਂ ਦੀ ਨਿਤਨੇਮ ਦੀ ਬਾਣੀ ਸੋਦਰ ਦੇ ਨਾਲ ਸਾਂਝ ਪਾਈ ਹੈ। ਆਓ ਗੁਰਬਾਣੀ ਵਿਚਾਰ ਦੇ ਨਾਲ ਸਾਂਝੀਆਂ ਵਿਚਾਰਾਂ ਸਾਂਝੀਆਂ ਕਰੀਏ। ਵਿਚਾਰਾਂ ਸਾਂਝੀਆਂ ਕਰਨ ਤੋਂ ਪਹਿਲਾਂ ਸਿਮਰਨ ਦੇ ਨਾਲ ਜੁੜੋ ਤੇ ਉਚਾਰਨ ਕਰੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਦਾ ਸਿਰਮੁਖ ਵਾਕ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸ਼ਲੋਕ ਦੇ ਅੰਦਰ ਸਮਝਾ ਰਹੇ ਨੇ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ। ਮਾਇਆ, ਮਾਇਆ ਦਾ ਭਾਵ ਜੋ ਪਰਮਾਤਮਾ ਨੇ ਇਹ ਮਾਇਆ ਸਾਰਾ ਸੰਸਾਰ ਜੋ ਵੀ ਅਸੀਂ ਦੇਖਦੇ ਹਾਂ, ਇਹ ਮਾਇਆ ਹੈ। ਅਸੀਂ ਮਾਇਆ ਸਿਰਫ ਸਮਝਦੇ ਹਾਂ ਵੀ ਪੈਸਾ, ਸੋਨਾ, ਚਾਂਦੀ, ਹੀਰੇ, ਇਹ ਮਾਇਆ ਹੈ। ਨਹੀਂ, ਗੁਰਬਾਣੀ ਵਿੱਚ ਦੱਸਿਆ ਏ ਜੋ ਦਿਸੈ ਸਭ ਤੇਰੀ ਮਾਇਆ। ਜੋ ਸਾਨੂੰ ਦਿਸ ਰਿਹਾ ਹੈ ਉਹ ਪਰਮਾਤਮਾ ਦੀ ਮਾਇਆ ਹੈ। ਇਹ ਮਾਇਆ ਵਿਕਾਰ ਕਦੋਂ ਬਣਦੀ ਹੈ? ਹੈ ਸਾਡਾ ਸਰੀਰ ਵੀ ਮਾਇਆ ਹੈ, ਜੋ ਅਸੀਂ ਕੱਪੜੇ ਪਾਏ ਇਹ ਵੀ ਮਾਇਆ। ਇਹ ਮਾਇਆ ਤੋਂ ਬਿਨਾਂ ਸਰਦਾ ਨਹੀਂ। ਮਾਇਆ ਦੇ ਵਿੱਚ ਹੀ ਜੰਮੇ ਆ, ਮਾਇਆ ਵਿੱਚ ਹੀ ਮਰਾਂਗੇ, ਕਿਉਂਕਿ ਮਾਇਆ ਪਰਮਾਤਮਾ ਦੀ ਮਾਇਆ। ਗੁਰੂ ਪਾਤਸ਼ਾਹ ਕਹਿੰਦੇ ਨੇ ਮਾਇਆ ਮਮਤਾ ਮਮਤਾ। ਇਹ ਮਾਇਆ ਜਿਹੜੀ ਹੈ ਖਤਰਨਾਕ ਉਦੋਂ ਬਣ ਜਾਂਦੀ ਹੈ, ਉਦੋਂ ਬਹੁਤ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ ਜਦੋਂ ਮਮਤਾ ਆ ਜਾਂਦੀ। ਮਮਤਾ ਦਾ ਭਾਵ ਮੇਰਾਪਨ, ਮੇਰੀ ਮਾਇਆ। ਜਦੋਂ ਮੇਰਾਪਨ ਆ ਜਾਂਦਾ ਹੈ, ਮੇਰਾ ਸਰੀਰ ਹੈ, ਮੇਰਾ ਘਰ ਹੈ, ਇਹ ਮੇਰਾਪਨ ਭਾਵ ਹੁਣ ਦੂਸਰਾ ਇਹਦੇ ਕੋਲੋਂ ਨਹੀਂ ਲੰਘ ਸਕੇਗਾ। ਹਮਰੀ ਭੂਮ ਕੌਣ ਘਾਲੈ ਪੈਰ, ਇਹ ਮੇਰਾ ਘਰ ਹੈ, ਮੇਰੇ ਘਰ ਦੇ ਕੋਲ ਦੀ ਕੋਈ ਲੰਘ ਨਹੀਂ ਸਕਦਾ। ਮੈਂ ਆਪਣੇ ਘਰ 'ਚ ਕਿਸੇ ਨੂੰ ਨਹੀਂ ਰਹਿਣ ਦੇਣਾ। ਚਾਰ ਭਰਾ ਨੇ, ਚਾਰਾਂ ਦੇ ਵਿੱਚ ਲੜਾਈ ਹੋ ਰਹੀ ਹੈ। ਇੱਕ ਕਹਿੰਦਾ ਮੇਰਾ ਹੈ, ਦੂਸਰਾ ਕਹਿੰਦਾ ਮੈਂ ਵੱਡਾ ਹਾਂ ਮੇਰਾ, ਉਹ ਛੋਟਾ ਕਹਿੰਦਾ ਮੇਰਾ, ਉਦੋਂ ਛੋਟਾ ਕਹਿੰਦਾ ਮੇਰਾ ਹੈ। ਲੜਾਈ ਪੈ ਗਈ। ਬਾਪ ਕਹਿੰਦਾ ਮੇਰਾ ਹੈ, ਮਾਂ ਕਹਿੰਦੀ ਮੇਰਾ ਮੇਰਾ। ਜਦੋਂ ਮਨ ਦੇ ਵਿੱਚ ਈਰਖਾ ਪੈਦਾ ਹੋਵੇ, ਜਲਸ ਪੈਦਾ ਹੋ ਜਾਵੇ, ਉਦੋਂ ਇਹ ਜਿਹੜੀ ਮਾਇਆ ਹੈ ਇਹ ਖਤਰਨਾਕ ਬਣ ਜਾਂਦੀ ਹੈ। ਹਰ ਇੱਕ ਬੰਦੇ ਨੂੰ ਇਹ ਖਾ ਜਾਂਦੀ ਹੈ। ਮਾਇਆ ਮਮਤਾ ਮੋਹਣੀ, ਇਹ ਮੋਹਣੀ ਹੈ, ਇਹ ਸਾਰਿਆਂ ਨੂੰ ਆਪਣੇ ਵੱਲ ਖਿੱਚ ਰਹੀ ਹੈ। ਕੋਈ ਵੀ ਸੰਸਾਰ ਦੇ ਅੰਦਰ ਐਸਾ ਨਹੀਂ ਹੋਇਆ ਜਿਹੜਾ ਇਸ ਮਾਇਆ ਦੇ ਪ੍ਰਭਾਵ ਤੋਂ ਬਚ ਜਾਏ। ਹਰ ਇੱਕ ਜੋ ਵੀ ਸੰਸਾਰ 'ਤੇ ਆਇਆ ਹੈ ਨਾ, ਉਹ ਮਾਇਆ ਦੇ ਘੇਰੇ ਦੇ ਵਿੱਚ ਆ ਗਿਆ। ਗੁਰੂ ਪਾਤਸ਼ਾਹ ਜੀ ਬਾਣੀ ਵਿੱਚ ਸਮਝਾਉਣਾ ਕਰਦੇ ਨੇ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਇ। ਮਾਇਆ ਤਾਂ ਇੱਕ ਨਾਗਣ ਹੈ, ਸੱਪ ਦੇ ਨਾਲੋਂ, ਨਾਗ ਨਾਲੋਂ ਜਿਹੜੀ ਨਾਗਣ ਹੁੰਦੀ ਬੜੀ ਖਤਰਨਾਕ ਹੁੰਦੀ।
ਅਜੇ ਨਾਗ ਜਿਹੜਾ ਉਹ ਛੱਡ ਦਿੰਦਾ, ਪਰ ਨਾਗਣ ਖਹਿੜਾ ਨਹੀਂ ਛੱਡਦੀ, ਉਹ ਪਿੱਛੇ ਪੈ ਜਾਵੇ ਨਾ, ਬੜੀ ਖਤਰਨਾਕ। ਇਹ ਮਾਇਆ ਇੱਕ ਨਾਗਣ ਹੈ, ਸਪਣੀ ਹੈ। ਜਗਤ ਰਹੀ ਲਪਟਾਏ, ਸਾਰੇ ਸੰਸਾਰ ਦੇ ਜੀਵਾਂ ਨੂੰ ਇਸ ਮਾਇਆ ਨੇ ਆਪਣਾ ਕੁੰਡਲ ਮਾਰਿਆ ਹੋਇਆ। ਨਾਗਣ ਜਦੋਂ, ਸੱਪ ਜਦੋਂ ਕੁੰਡਲ ਮਾਰ ਲਵੇ, ਵਲੇਟਾ ਮਾਰ ਲਵੇ, ਬਸ ਉਹ ਫਿਰ ਕੱਸੀ ਜਾਂਦਾ, ਛੱਡਦਾ ਨਹੀਂ ਹੈ। ਉਹਨੂੰ ਪਤਾ ਹੈ ਵੀ ਜੇ ਮੈਂ ਛੱਡਤਾ ਤੇ ਮੈਨੂੰ ਮਾਰ ਦੇਗਾ, ਉਹ ਫਿਰ ਕੱਸੀ ਜਾਂਦਾ। ਅਸੀਂ ਇਹਦੇ ਵਿੱਚ ਹਾਂ। ਜਿਨ ਵਿਣ ਦੰਤਾਂ ਜਗ ਖਾਇਆ, ਦੰਤ ਦਾ ਭਾਵ ਦੰਦ। ਇਸ ਮਾਇਆ ਨੇ ਸੰਸਾਰ ਨੂੰ ਬਿਨਾਂ ਦੰਦਾਂ ਤੋਂ ਖਾ ਲਿਆ। ਭਾਵ ਸੌਖਾ ਹੀ, ਕੋਸ਼ਿਸ਼ ਹੀ ਨਹੀਂ ਕਰਨੀ। ਜਿਵੇਂ ਆਪਾਂ ਰੋਟੀ ਹੈ, ਰੋਟੀ ਆਪਾਂ ਨੂੰ ਚਿੱਥ ਕੇ ਖਾਣੀ ਪੈਂਦੀ ਹੈ, ਪਰ ਜੇ ਚੌਲ ਬਣੇ ਹੋਣ ਤੇ ਫਿਰ ਘੱਟ ਦੰਦਾਂ ਦਾ ਜ਼ੋਰ ਲੱਗਦਾ, ਪਰ ਜੇ ਕੜਾਹ ਪ੍ਰਸ਼ਾਦ ਬਣਿਆ ਹੋਵੇ ਫਿਰ ਤਾਂ ਦੰਦ ਲਾਉਣ ਦੀ ਲੋੜ ਹੀ ਨਹੀਂ, ਫਿਰ ਤਾਂ ਬਸ ਮੂੰਹ 'ਚ ਸੁੱਟੋ ਤੇ ਆਪਣੇ ਆਪ ਅੰਦਰ ਜਾਂਦਾ। ਭਾਵ ਇਹ ਮਾਇਆ ਜਿਹੜੀ ਹੈ ਬਿਨਾਂ ਕੋਸ਼ਿਸ਼ ਦੇ ਹੀ ਸਾਰਿਆਂ ਜੀਵਾਂ ਨੂੰ ਖਾ ਰਹੀ ਹੈ। ਬਚਿਆ ਕਿਵੇਂ ਜਾਏ? ਕੌਣ ਖਾਦੇ ਗਏ, ਕੌਣ ਬਚੇ? ਮਨਮੁਖ ਖਾਦੇ, ਜਿਹੜੇ ਆਪਣੇ ਮਨ ਦੇ ਪਿੱਛੇ ਲੱਗੇ ਉਹ ਇਸ ਮਾਇਆ ਦੇ ਮੂੰਹ ਦੇ ਵਿੱਚ ਆ ਗਏ, ਉਹ ਖਾਦੇ ਗਏ, ਉਹ ਖਤਮ ਹੋ ਗਏ। ਗੁਰਮੁਖ ਉਬਾਰੇ, ਪਰ ਜਿਹੜੇ ਗੁਰੂ ਵਾਲੇ ਸਨ, ਜਿਨ੍ਹਾਂ ਨੇ ਗੁਰੂ ਦੀ ਗੱਲ ਸੁਣ ਲਈ, ਜਿਹੜੇ ਗੁਰੂ ਦੀ ਮੱਤ ਦੇ ਉੱਤੇ ਚੱਲ ਪਏ, ਉਹ ਇਸ ਮਾਇਆ ਦੇ ਵਿੱਚੋਂ, ਇਸ ਮਾਇਆ ਦੇ ਜਾਲ ਚੋਂ ਬਚ ਗਏ। ਉਹ ਮਰੇ ਨਹੀਂ, ਉਹ ਬਚ ਗਏ।
ਭਾਵ ਉਹ ਸੰਸਾਰ ਦੇ ਅੰਦਰ ਸੁਖੀ ਹੋ ਗਏ, ਉਹ ਆਨੰਦਮਈ ਹੋ ਗਏ, ਉਹਨਾਂ ਦਾ ਜੀਵਨ ਸੋਹਣਾ ਬਣ ਗਿਆ। ਕਿਉਂਕਿ ਜਦੋਂ ਮਾਇਆ ਦਾ ਪ੍ਰਭਾਵ ਪੈਂਦਾ, ਫਿਰ ਜਿਉਂ-ਜਿਉਂ ਮਾਇਆ ਦਾ ਪ੍ਰਭਾਵ ਪਏਗਾ, ਤਿਉਂ-ਤਿਉਂ ਮਨ ਸਾਡਾ ਮੈਲਾ ਹੋਏਗਾ, ਮਨ 'ਚ ਔਗਣ ਆਉਣਗੇ, ਮਨ 'ਚ ਗਲਤ ਵਿਚਾਰ ਹੋਣਗੇ, ਗਲਤ ਵਿਚਾਰ ਆਉਣਗੇ, ਭੈੜੀ ਸੋਚ ਬਣੇਗੀ, ਬੰਦਾ ਮਾੜਾ ਬਣ ਜਾਏਗਾ, ਗੰਦਾ ਬਣ ਜਾਏਗਾ। ਮਾਇਆ ਤੋਂ ਬਚੇਗਾ, ਉੱਪਰ ਉੱਠੇਗਾ, ਵੈਰਾਗੀ ਬਣੇਗਾ ਤੇ ਫਿਰ ਵਿਚਾਰ ਸੋਹਣੇ ਹੋ ਜਾਣਗੇ, ਚੰਗੇ ਹੋ ਜਾਣਗੇ। ਵਿਚਾਰ ਚੰਗੇ ਹੋ ਜਾਣਗੇ, ਬੰਦਾ ਚੰਗਾ ਹੋ ਜਾਏਗਾ। ਕਿਉਂਕਿ ਬੰਦਾ ਜਿਹੜਾ ਹੈ ਇਹ ਵਿਚਾਰਾਂ ਦੇ ਅਧੀਨ ਹੈ। ਜੇ ਚੰਗੀ ਸੋਚ ਪੈਦਾ ਹੋ ਗਈ ਤੇ ਬੰਦਾ ਚੰਗਾ ਬਣ ਗਿਆ, ਮਾੜੀ ਸੋਚ ਪੈਦਾ ਹੋ ਗਈ ਤੇ ਮਾੜਾ ਬਣ ਗਿਆ। ਗੁਰੂ ਕੀ ਕਰਦਾ ਹੈ? ਸਾਡੀ ਮੱਤ ਨੂੰ, ਸਾਡੀ ਸੋਚ ਨੂੰ ਬਦਲ ਦਿੰਦਾ ਹੈ। ਗੁਰੂ ਦੀ ਮੱਤ, ਦੋ ਮੱਤਾਂ ਨੇ, ਇੱਕ ਮਨ ਦੀ ਮੱਤ ਹੈ। ਮਨ ਦੀ ਮੱਤ ਜਿਹੜੀ ਉਹ ਮਾਇਆ ਵਾਲੀ ਹੈ, ਇਹਨੇ ਸਾਨੂੰ ਮਾਇਆ ਵੱਲ ਲੈ ਕੇ ਜਾਣਾ। ਤੇ ਗੁਰੂ ਦੀ ਮੱਤ ਜਿਹੜੀ ਹੈ, ਇਹਨੇ ਮਾਇਆ ਤੋਂ ਸਾਨੂੰ ਬਾਹਰ ਕੱਢਣਾ। ਇਹ ਨਹੀਂ ਵੀ ਸਾਨੂੰ ਮਾਇਆ ਚਾਹੀਦੀ ਨਹੀਂ ਫਿਰ, ਜਾਂ ਅਸੀਂ ਕਮਾਈ ਨਹੀਂ ਕਰਨੀ, ਜਾਂ ਅਸੀਂ ਪੈਸਾ ਨਹੀਂ ਕਮਾਉਣਾ, ਜਾਂ ਅਸੀਂ ਘਰ ਨਹੀਂ ਬਣਾਉਣਾ, ਜਾਂ ਅਸੀਂ ਬੱਚਿਆਂ ਨੂੰ ਨਹੀਂ ਪਾਲਣਾ। ਮਾਇਆ ਦਾ ਭਾਵ ਸਾਡੀਆਂ ਜਿਹੜੀਆਂ ਮਨ ਦੇ ਅੰਦਰ ਭੈੜੀਆਂ ਵਿਚਾਰਾਂ ਨੇ, ਔਗਣ ਨੇ, ਇਹਨਾਂ ਤੋਂ ਫਿਰ ਬਚਣਾ ਆਇਆ ਸੀ। ਪੰਜ ਤਰੀਕ ਨੂੰ ਜਸਾ ਸਿੰਘ ਰਾਮਗੜੀਏ ਦਾ ਜਨਮ ਦਿਹਾੜਾ ਸੀ। ਜਸਾ ਸਿੰਘ ਰਾਮਗੜੀਆ ਜਿਹੜਾ ਸੀ, ਇਹ ਸਰਦਾਰ ਭਗਵਾਨ ਸਿੰਘ ਦਾ ਪੁੱਤਰ ਸੀ। ਤੇ ਸਰਦਾਰ ਭਗਵਾਨ ਸਿੰਘ ਜਿਹੜਾ ਸੀ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੜੇ ਪ੍ਰੇਮੀ ਸਨ।
ਗੁਰੂ ਗ੍ਰੰਥ ਸਾਹਿਬ ਦੇ ਪ੍ਰੇਮੀ ਇਹ ਨਹੀਂ ਵੀ ਸਿਰਫ ਮੱਥਾ ਟੇਕਿਆ, ਸੁਣਿਆ ਤੇ ਚਲੇ ਗਏ। ਗੁਰੂ ਗ੍ਰੰਥ ਸਾਹਿਬ ਦਾ ਅਸਲ ਵਿੱਚ ਪ੍ਰੇਮੀ ਕੌਣ ਹੈ, ਪਿਆਰਾ ਕੌਣ ਹੈ? ਜਿਹੜਾ ਆਪਣੀ ਜ਼ਿੰਦਗੀ ਦੇ ਅੰਦਰ ਇਹ ਚਾਅ ਰੱਖਦਾ ਹੈ ਵੀ ਮੈਂ ਗੁਰਬਾਣੀ ਦਾ ਪਾਠ ਕਰਾਂ ਪੂਰਾ। ਕਹਿੰਦੇ ਨੇ ਨਾ, ਇੱਕ ਵਾਰ ਟੀਚਰਾਂ ਦੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਇੱਕ ਗੁਰਸਿੱਖ ਵੀ ਚਲਾ ਗਿਆ ਤੇ ਉਹ ਟੀਚਰ ਪੁੱਛਦੇ ਨੇ ਵੀ ਤੁਸੀਂ ਗੁਰਦੁਆਰੇ ਜਾਂਦੇ ਹੁੰਦੇ ਹੋ? ਕਹਿੰਦੇ ਹਾਂਜੀ। ਕਹਿੰਦੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ ਆ? ਕਹਿੰਦਾ ਜੇ ਹੁਣ ਗੁਰੂ ਗੁਰਦੁਆਰੇ ਜਾਵਾਂਗੇ ਤੇ ਦਰਸ਼ਨ ਤਾਂ ਕਰਾਂਗੇ। ਕਹਿੰਦਾ ਨਹੀਂ, ਮੈਂ ਪੁੱਛਦਾ ਦਰਸ਼ਨ ਕੀਤੇ ਆ? ਕਹਿੰਦਾ ਹਾਂ ਜੀ, ਮੈਂ ਰੋਜ਼ ਹੀ ਕਰਦਾ, ਜਦੋਂ ਜਾਨਾ ਮੱਥਾ ਟੇਕਦਾ ਰੋਜ਼। ਕਹਿੰਦੇ ਨਹੀਂ, ਮੈਂ ਇਹ ਪੁੱਛ ਰਿਹਾ ਵੀ ਤੁਸੀਂ ਕਦੇ ਗੁਰਬਾਣੀ ਪੜ੍ਹੀ ਹੈ? ਵੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਕੀ ਹੈ, ਕੀ ਦੱਸਿਆ ਹੋਇਆ? ਕਹਿੰਦਾ ਉਹ ਤਾਂ ਮੈਂ ਪੜ੍ਹਿਆ ਹੀ ਨਹੀਂ। ਕਹਿੰਦਾ ਫਾਇਦਾ ਕਿ ਦਰਸ਼ਨ ਕੀ ਹੋਏ ਤੇਰੇ? ਗੁਰਬਾਣੀ ਦਾ ਪਿਆਰ ਹੈ, ਗੁਰੂ ਗ੍ਰੰਥ ਸਾਹਿਬ ਦਾ ਪਿਆਰ ਹੈ ਗੁਰਬਾਣੀ ਦਾ। ਗੁਰਬਾਣੀ ਨੂੰ ਪੜ੍ਹੀਏ, ਕੋਸ਼ਿਸ਼ ਕਰੀਏ। ਰਹੋ ਵਿਚਾਰ ਭਗਵਾਨ ਸਿੰਘ ਸੀ ਜਿਹੜੇ, ਉਹ ਬੜੇ ਸੋਹਣੇ ਅਖੰਡ ਪਾਠੀ ਸੀ, ਪਾਠ ਕਰਦੇ ਰਹਿੰਦੇ ਸੀ ਤੇ ਪਾਠ ਕਰਨ ਦੇ ਨਾਲ ਦੇ ਨਾਲ ਉਹ ਸੂਰਮਗਤਾਈ ਵੀ ਸੀ, ਕਿਉਂਕਿ ਸਾਨੂੰ ਸਤਿਗੁਰਾਂ ਨੇ ਦੋ ਚੀਜ਼ਾਂ ਦਿੱਤੀਆਂ ਨੇ, ਇੱਕ ਭਗਤੀ ਤੇ ਇੱਕ ਸ਼ਕਤੀ। ਅਸੀਂ ਸਿਮਰਨ ਵੀ ਕਰਨਾ ਤੇ ਨਾਲ ਅਸੀਂ ਆਪਣੀ ਤਾਕਤ ਜਿਹੜੀ ਹੈ ਉਸ ਨੂੰ ਵੀ ਬਣਾਉਣਾ। ਤਾਈਏ ਗੁਰੂ ਗ੍ਰੰਥ ਸਾਹਿਬ ਦੇ ਕੋਲ ਸਾਨੂੰ ਦੋ ਚੀਜ਼ਾਂ ਮਿਲਦੀਆਂ, ਇੱਕ ਤਾਂ ਉੱਪਰ ਬਾਣੀ ਪਈ ਹੋਈ ਹੈ, ਥੱਲੇ ਸ਼ਸਤਰ ਪਾਏ ਹੋਏ। ਵੀ ਤੁਸੀਂ ਬਾਣੀ ਨਾਲ ਵੀ ਜੁੜਨਾ ਹੈ ਤੇ ਇਹ ਸ਼ਸਤਰਾਂ ਨਾਲ ਵੀ ਜੁੜਨਾ ਹੈ, ਇਹ ਤਲਵਾਰ ਦੇ ਨਾਲ ਵੀ ਜੁੜਨਾ। ਇਹ ਨਹੀਂ ਵੀ ਬਾਣੀ ਪੜ੍ਹੀ ਤੇ ਸ਼ਸਤਰ ਭੁੱਲ ਜਾਓ ਤੇ ਸ਼ਸਤਰ ਚੁੱਕਣ ਤੇ ਬਾਣੀ ਭੁੱਲ ਜਾਓ। ਇਹ ਦੋਵੇਂ ਤਾਂ ਹੀ ਇਕੱਠੇ ਰੱਖਦੇ ਆ। ਤਾਂ ਹੀ ਇਹ ਕੜਾਹ ਪ੍ਰਸ਼ਾਦ ਜਦੋਂ ਅਸੀਂ ਅਰਦਾਸ ਕਰਦੇ ਹਾਂ, ਪ੍ਰਸ਼ਾਦ ਦੇ ਵਿੱਚ ਕਿਰਪਾਨ ਭੇਟ ਕੀਤੀ ਜਾਂਦੀ। ਇਹਦਾ ਭਾਵ ਇਹ ਹੈ ਵੀ ਤੁਸੀਂ ਗੁਰਬਾਣੀ ਕੜਾਹ ਪ੍ਰਸ਼ਾਦ ਛਕਣਾ ਹੈ ਤੇ ਛਕ ਕੇ ਫਿਰ ਤਾਕਤ ਵੀ ਬਣਾਉਣੀ ਹੈ। ਕਿਰਪਾਨ ਨੂੰ ਭੁੱਲਣਾ ਨਹੀਂ, ਸ਼ਸਤਰ ਨੂੰ। ਇਹ ਸ਼ਸਤਰ ਭੋਜਨ ਤੇ ਸ਼ਸਤਰ ਦਾ ਸਮੇਲ ਕੀਤਾ ਗਿਆ, ਤਾਕਤ ਵੀ ਨਾਲ ਚਾਹੀਦੀ। ਹੁਣ ਗਿਆਨੀ ਭਗਵਾਨ ਸਿੰਘ ਜੀ ਸ਼ਸਤਰਾਂ ਦੇ ਬੜੇ ਅਭਿਆਸੀ ਸਨ, ਗੱਤਕੇ ਦੇ ਬੜੇ ਮਾਹਰ ਸਨ।
ਤੇ ਜਲੰਧਰ ਦਾ ਜਿਹੜਾ ਸੂਬੇਦਾਰ ਸੀ ਦੀਨਾ ਬੇਗ, ਉਹਨਾਂ ਦੇ ਸ਼ਸਤਰਾਂ ਨੂੰ ਜਦੋਂ ਉਹਨਾਂ ਨੇ ਦੇਖਿਆ, ਆਪਣੀ ਫੌਜ ਦੇ ਵਿੱਚ ਭਰਤੀ ਕਰ ਲਿਆ। ਤੇ ਭਰਤੀ ਕਰਨ ਤੋਂ ਬਾਅਦ ਉਹਨਾਂ ਨੂੰ ਜਰਨੈਲ ਬਣਾ ਦਿੱਤਾ ਗਿਆ। ਇੰਨੇ ਇੱਕ ਵਾਰੀ ਉਹ ਖੁਸ਼ ਹੋਏ, ਉਹਨਾਂ ਨੂੰ ਪੰਜ ਪਿੰਡ ਇਨਾਮ ਦੇ ਵਿੱਚ ਦੇ ਦਿੱਤੇ, ਜੰਗੀਰ ਦੇ ਦਿੱਤੀ। ਉਹਨਾਂ ਦੇ ਗ੍ਰਹਿ ਵਿਖੇ ਗਿਆਨੀ ਸਰਦਾਰ ਜਸਾ ਸਿੰਘ ਰਾਮਗੜੀਆ ਦਾ ਜਨਮ ਹੋਇਆ। ਭਗਵਾਨ ਸਿੰਘ ਜਿਹੜੇ ਸਨ ਉਹ ਸ਼ਹੀਦ ਹੋ ਗਏ, ਕਿਉਂਕਿ ਜਿਹੜੇ ਫੌਜ ਦੇ ਵਿੱਚ ਫਿਰ ਸੇਵਾ ਕਰਦੇ ਨੇ, ਨੌਕਰੀ ਕਰਦੇ ਨੇ, ਫਿਰ ਉਹਨਾਂ ਦੇ ਤਾਂ ਬਸ ਘਰੇ ਆ ਗਏ ਤਾਂ ਠੀਕ ਹੈ, ਯੁੱਧ ਚੱਲ ਪਿਆ ਤੇ ਫਿਰ ਬਸ ਗਏ, ਕਿਉਂਕਿ ਉਹ ਨੌਕਰੀ ਹੀ ਯੁੱਧ ਕਰਕੇ ਕਰਦੇ ਨੇ। ਹੁਣ ਯੁੱਧ ਲੱਗਿਆ ਨਹੀਂ, ਜਿੰਨਾ ਚਿਰ ਨਾ ਲੱਗਾ ਓਨਾ ਚਿਰ ਜਿਉਂਦੇ ਨੇ, ਲੱਗ ਗਿਆ ਤੇ ਫਿਰ ਤਾਂ ਬਸ ਘਰ ਆ ਗਏ ਤਾਂ ਆਪਣੇ, ਨਹੀਂ ਤਾਂ ਯੁੱਧ ਦੇ ਵੀਰ ਬਣ ਗਏ, ਕੁਰਬਾਨੀ ਦੇ ਗਏ। ਜਿਵੇਂ ਹੁਣ ਯੁੱਧ ਆਪਣੇ ਸੂਰਮੇ ਉੱਤੇ ਖੜੇ ਹੋਏ ਨੇ ਸਰਹੱਦ ਦੇ ਉੱਤੇ, ਹੁਣ ਆਪਾਂ ਆਰਾਮ ਨਾਲ ਸੌਂਦੇ ਹਾਂ, ਪਰ ਉਹਨਾਂ ਨੂੰ ਨੀਂਦ ਥੋੜ੍ਹਾ ਆਉਂਦੀ, ਉਹਨਾਂ ਤਾਂ ਕਦੋਂ ਕਿਸੇ ਤੇ ਬੰਬ ਡਿੱਗਿਆ ਤੇ ਗਿਆ ਜੀ ਬਸ। ਭਗਵਾਨ ਸਿੰਘ ਜਿਹੜੇ ਸਨ ਉਹ ਸ਼ਹੀਦ ਹੋ ਗਏ। ਜੱਸਾ ਸਿੰਘ ਜਿਹੜਾ ਸੀ ਇਹ ਵੀ ਗੁਰੂ ਦਾ ਪ੍ਰੇਮੀ ਬਣਿਆ, ਅੰਮ੍ਰਿਤ ਛਕਿਆ, ਗੁਰੂ ਵਾਲਾ ਬਣਿਆ। ਇਹ ਵੀ ਯੁੱਧ ਆਪਣੇ ਪਿਤਾ ਦੇ ਵਾਂਗੂ, ਕਿਉਂਕਿ ਪਿਤਾ ਦੇ ਗੁਣ ਜਿਹੜੇ ਪੁੱਤਰ ਵਿੱਚ ਆਉਂਦੇ, ਹੁਣ ਇਹਨੇ ਵੀ ਯੁੱਧ ਸ਼ਸਤਰ ਸਿੱਖੇ। ਇਸ ਨੂੰ ਵੀ ਦੀਨਾ ਬੇਗ ਨੇ, ਜਿਹੜਾ ਜਲੰਧਰ ਦਾ ਸੂਬੇਦਾਰ ਸੀ, ਉਸ ਨੇ ਨੌਕਰੀ ਤੇ ਰੱਖ ਲਿਆ। ਹੁਣ ਕਰਤੱਵ ਬੜੇ ਭਲੇ ਸਨ। ਇਧਰ ਸਿੰਘਾਂ ਦੇ ਨਾਲ ਵੀ ਰਾਬਤਾ ਹੁੰਦਾ ਸੀ, ਇਹਨਾਂ ਦੇ ਨਾਲ ਵੀ ਬੈਠਣਾ ਉੱਠਣਾ ਸੀ, ਆਉਂਦੇ ਜਾਂਦੇ ਸੀ। ਇੱਕ ਵਾਰ ਕੀ ਹੋਇਆ ਕਿ ਸਰਦਾਰ ਜੱਸਾ ਸਿੰਘ ਰਾਮਗੜੀਆ ਜਿਹੜੇ ਸਨ ਉਹ ਫੌਜ ਦੇ ਵਿੱਚ ਸਨ, ਘਰ ਦੇ ਵਿੱਚ ਲੜਕੀ ਪੈਦਾ ਹੋਈ ਤੇ ਉਸ ਵਕਤ ਜ਼ਮਾਨਾ ਸੀ, ਅੱਜ ਵੀ ਹੁਣ ਉਂਝ ਸਾਡਾ ਹਿੰਦੁਸਤਾਨ ਦੇਵੀਆਂ ਦੀ ਪੂਜਾ ਕਰਦਾ ਹੈ। ਆ ਜਦੋਂ ਆਉਂਦੀ ਨੇ ਕੰਨਿਆ, ਉਦੋਂ ਫਿਰ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਆ, ਪੂਜਾ ਕਰਦੇ ਆ, ਪੂੜੀਆਂ ਖਵਾਉਂਦੇ। ਪਰ ਜਦੋਂ ਇਹ ਜੰਮਦੀਆਂ ਉਦੋਂ ਮਾਰ ਦਿੰਦੇ ਆ। ਪਹਿਲਾਂ ਵੀ ਸੀ, ਹੁਣ ਵੀ ਸੀ, ਹੁਣ ਵੀ ਮਾਰ ਦਿੰਦੇ। ਪਹਿਲਾਂ ਵੀ ਜਦੋਂ ਵੀ ਇਹਨਾਂ ਪਤਾ ਲੱਗ ਵੀ ਲੜਕੀ ਤੇ ਚਲੋ ਜੀ।
ਹੁਣ ਇਹਨਾਂ ਦੇ ਘਰ ਦੇ ਵਿੱਚ ਲੜਕੀ ਪੈਦਾ ਹੋਈ ਤੇ ਇਹਨਾਂ ਦੀ ਘਰਵਾਲੀ ਨੇ ਜਾਂ ਇਹਨਾਂ ਦੀ ਮਾਤਾ ਨੇ ਉਹ ਲੜਕੀ ਨੂੰ ਮਾਰ ਦਿੱਤਾ। ਹੁਣ ਜੱਸਾ ਸਿੰਘ ਨੂੰ ਪਤਾ ਲੱਗਾ, ਉਹ ਆਇਆ, ਬੜਾ ਗੁੱਸਾ ਕੀਤਾ ਵੀ ਤੁਸੀਂ ਕਿਉਂ ਮਾਰਿਆ। ਪਰ ਪੰਥ ਨੂੰ ਪਤਾ ਲੱਗ ਗਿਆ। ਪੰਥ ਸਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਹੋਰ ਕਨ੍ਹਈਆ, ਕਈ ਸਨ ਆਪਣੇ ਸੂਰਮੇ। ਜਦੋਂ ਪਤਾ ਲੱਗਾ ਵੀ ਜੱਸਾ ਸਿੰਘ ਨੇ ਲੜਕੀ ਮਾਰ ਦਿੱਤੀ, ਤੇ ਰਹਿਤ ਮਰਜ਼ਾਦਾ ਦੇ ਵਿੱਚ ਹੈ ਵੀ ਕੁੜੀ ਮਾਰ ਨੜੀ ਮਾਰ ਦੇ ਨਾਲ ਨਹੀਂ ਵਰਤਣਾ। ਹੁਣ ਪੰਥ ਨੇ ਫੈਸਲਾ ਕਰ ਦਿੱਤਾ ਵੀ ਜੱਸਾ ਸਿੰਘ ਨੂੰ ਵੀ ਤੁਸੀਂ ਹੁਣ ਕਿਸੇ ਨੇ ਵੀ ਇਹਦੇ ਨਾਲ ਵਰਤਣਾ ਨਹੀਂ। ਇਹਨੂੰ ਪੰਥ 'ਚ ਛੇਕ ਦਿੱਤਾ ਗਿਆ ਜੱਸਾ ਸਿੰਘ। ਜੱਸਾ ਸਿੰਘ ਨੇ ਭਾਵੇਂ ਬਹੁਤ ਮਿੰਨਤਾਂ ਕੀਤੀਆਂ ਵੀ ਮੇਰਾ ਕੋਈ ਕਸੂਰ ਨਹੀਂ, ਮੈਂ ਤਾਂ ਫੌਜ ਦੇ ਵਿੱਚ ਸੀ। ਹੁਣ ਫੌਜੀ ਜਿਹੜੇ ਨੇ ਆਪਣੀ ਮਰਜ਼ੀ ਨਾਲ ਥੋੜ੍ਹਾ ਆ ਸਕਦੇ ਨੇ, ਜਦੋਂ ਛੁੱਟੀ ਮਿਲੇ ਉਦੋਂ ਹੀ ਆਉਣਾ, ਪਰ ਮੈਂ ਤਾਂ ਉੱਥੇ ਸੀ। ਮਾਇਆ ਦਾ ਪ੍ਰਭਾਵ ਸੀ ਮਾਂ ਦੇ ਉੱਤੇ, ਘਰ ਵਾਲੀ ਦੇ ਉੱਤੇ, ਉਹਨਾਂ ਨੇ ਕੁੜੀ ਮਾਰ ਦਿੱਤੀ। ਇਹਨੂੰ ਮਾਇਆ ਕਹਿੰਦੇ ਆ। ਜਦੋਂ ਅਸੀਂ ਪਰਮਾਤਮਾ ਦੀ ਦਾਤ ਨੂੰ ਠੁਕਰਾਉਣੇ ਆ, ਹੁਣ ਲੜਕੀ ਕੀ ਹੈ? ਪਰਮਾਤਮਾ ਦੀ ਦਾਤ ਹੈ, ਪਰ ਸਾਡੇ ਉੱਤੇ ਮਾਇਆ ਹਾਵੀ ਹੋ ਗਈ, ਅਸੀਂ ਲੜਕੀ ਨੂੰ ਮਾਰ ਦਿੱਤੇ। ਲੜਕੇ ਨੂੰ ਕੋਈ ਨਹੀਂ ਮਾਰੇਗਾ। ਪੁੱਤਰ ਪੈਦਾ ਹੋਵੇ ਲੋਕ ਖੁਸ਼ੀਆਂ ਮਨਾਉਂਦੇ ਆ, ਵਧਾਈਆਂ ਦਿੰਦੇ ਆ, ਪਰ ਲੜਕੀ ਹੋਵੇ ਤੇ ਕਹਿੰਦੇ ਲੈ ਪੱਥਰ ਪੈਦਾ ਹੋ ਗਿਆ ਜੀ, ਫੇਰ ਉਹਨੂੰ ਵੀ ਇਹਨੂੰ ਮਾਰ ਦਈਏ। ਨਾ ਮਾਰੇ ਤੇ ਤਾਨਿਆਂ ਨਾਲ ਮਾਰੀ ਜਾਂਦੇ, ਲੈ ਲੜਕੀ ਪੈਦਾ ਹੋ ਗਈ ਤੇ ਫਿਰ ਬੁਰਾ ਹਾਲ। ਇਹ ਮਾਇਆ ਹੈ, ਇਹ ਵਿਣ ਦੰਤਾਂ ਜੱਗ ਖਾਇਆ। ਹੁਣ ਜੱਸਾ ਸਿੰਘ ਜਿਹੜਾ ਪੰਥ ਛੇਕਿਆ ਗਿਆ, ਸਮੇਂ ਨੇ ਕਰਵਟ ਲਾਈ, ਸਮਾਂ ਬਦਲਿਆ। ਹਰਮੰਦਰ ਸਾਹਿਬ ਦੇ ਉੱਤੇ ਜਦੋਂ ਵੀ ਕੋਈ ਹਮਲਾਵਰ ਆਉਂਦਾ ਸੀ, ਹਰਮੰਦਰ ਸਾਹਿਬ ਤੇ ਹਮਲਾ ਕਰਦਾ ਸੀ, ਸ੍ਰੀ ਅੰਮ੍ਰਿਤਸਰ ਤੇ। ਉਸ ਵਕਤ ਸਾਰਾ ਪੰਥ ਇਕੱਠਾ ਹੋਇਆ ਵੀ ਕੀ ਕਰੀਏ, ਵੀ ਇੱਕ ਕਿਲ੍ਹਾ ਬਣਾ ਦਈਏ, ਉਸ ਕਿਲ੍ਹੇ ਦੇ ਉਹ ਕਿਲ੍ਹਾ ਜਿਹੜਾ ਹੈ ਇਹਦੀ ਰਾਖੀ ਕਰੇ। ਉਸ ਕਿਲ੍ਹੇ ਦਾ ਨਾਮ ਰੱਖ ਦਿੱਤਾ ਗਿਆ ਰਾਮ ਰੌਣੀ। ਅੱਜ ਵੀ ਉਹ ਕਿਲ੍ਹਾ ਦਰਬਾਰ ਸਾਹਿਬ ਦੇ ਪਰਕਰਮਾ ਦੇ ਵਿੱਚ ਹੈ। ਦੋ ਬੁਰਜ ਉੱਪਰ ਨੇ ਲਾਲ ਰੰਗ ਦੇ, ਆਪਾਂ ਦੇਖਦੇ ਹਾਂ ਦਰਬਾਰ ਪਰਕਰਮਾ 'ਚ। ਉਹ ਇਸੇ ਕਰਕੇ ਬਣਾਏ ਗਏ, ਉੱਤੇ ਪੰਜ ਸਿੰਘ ਉੱਤੇ ਬੈਠੇ ਰਹਿੰਦੇ ਸੀ, ਉਹਨਾਂ ਦੀਆਂ ਡਿਊਟੀਆਂ ਲੱਗੀ ਰਹਿੰਦੇ ਸੀ ਵੀ ਕੋਈ ਵੀ ਹਮਲਾਵਰ ਆਵੇ ਉਸੇ ਵਕਤ ਸੁਚੇਤ ਕੀਤਾ ਜਾਵੇ, ਤੇ ਥੱਲੇ ਫੌਜਾਂ ਬੈਠੀਆਂ ਹੁੰਦੀਆਂ ਸੀ।
ਵੀ ਕੋਈ ਵੀ ਅੰਮ੍ਰਿਤਸਰ ਦੇ ਉੱਤੇ ਹਮਲਾ ਨਾ ਕਰੇ ਦਰਬਾਰ ਸਾਹਿਬ ਦੀ ਸੁਰੱਖਿਆ ਵਾਸਤੇ। ਅੱਜ ਵੀ ਉਹ ਬੁਰਜ ਉਵੇਂ ਨੇ ਦੋ ਲਾਲ। ਹੁਣ ਰਾਮਗੜ੍ਹ, ਇਹਦਾ ਕਿਲੇ ਦਾ ਨਾਂ ਰੱਖਿਆ ਗਿਆ ਰਾਮਗੜ੍ਹ। ਹੁਣ ਫਿਰ ਜ਼ਕਰੀਆ ਖਾਨ ਨੇ ਫਿਰ ਸੋਚਿਆ ਵੀ ਚਲੋ ਹਮਲਾ ਕਰੀਏ। ਦੀਨਾ ਬੇਗ ਦੀ ਡਿਊਟੀ ਲੱਗ ਗਈ ਵੀ ਤੁਸੀਂ ਹਮਲਾ ਕਰੋ ਜੀ। ਹੁਣ ਦੀਨਾ ਬੇਗ ਜਿਹੜਾ ਸੀ, ਉਹਦੇ ਕੋਲ ਜਿਹੜਾ ਜਰਨੈਲ ਸੀ ਉਹ ਸੀ ਜੱਸਾ ਸਿੰਘ। ਹੁਣ ਜੱਸਾ ਸਿੰਘ ਦੇ ਪਿੱਛੇ ਫੌਜ ਸੀ। ਹੁਣ ਯੁੱਧ ਕਰਦਿਆਂ ਹੋਇਆਂ ਕਾਫੀ ਸਮਾਂ ਬੀਤ ਗਿਆ, ਆਖਰ ਨੂੰ ਰਸਦ ਪਾਣੀ ਜਿਹੜਾ ਸੀ ਉਹ ਬੰਦ ਹੋ ਗਿਆ। ਤੇ ਹੁਣ ਸਾਰੇ ਸਰਦਾਰ ਇਕੱਠੇ ਹੋਏ ਬਈ ਹੁਣ ਮੁਸ਼ਕਲ ਹੈ, ਹੁਣ ਆਰ ਪਾਰ ਦੀ ਲੜਾਈ ਹੈ, ਵੀ ਕਰੋ ਜਾਂ ਮਰੋ, ਜਾਂ ਤਾਂ ਮਰ ਜਾਓ ਜਾਂ ਫਿਰ ਲੜਾਈ ਕਰਕੇ ਜਿੱਤੋ। ਉਸ ਵਕਤ ਫਿਰ ਬਾਹਰ ਕੌਣ ਆ? ਬਾਹਰ ਜੱਸਾ ਸਿੰਘ ਹੈ, ਫੌਜਾਂ ਲੈ ਕੇ ਬੈਠਾ ਹੋਇਆ। ਅੰਦਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੈ, ਇਹਦੀ ਫੌਜ ਹੈ, ਬਾਹਰ ਜੱਸਾ ਸਿੰਘ ਰਾਮਗੜ੍ਹੀਆ ਹੈ। ਹੁਣ ਉਸ ਵਕਤ ਫਿਰ ਜੰਕਾਰੇ ਦੇ ਕੋਡਵਰਡ ਹੁੰਦੇ ਸੀ ਵੀ ਜਦੋਂ ਜੰਕਾ ਜਦੋਂ ਯੁੱਧ ਸ਼ੁਰੂ ਹੋਣਾ ਹੈ ਕਿੰਨੇ ਜੰਕਾਰੇ ਛੱਡਣੇ ਆ, ਜਦੋਂ ਯੁੱਧ ਬੰਦ ਕਰਨਾ ਹੈ ਕਿੰਨਾ ਜੰਕਾਰੇ ਛੱਡਣੇ ਆ, ਜਦੋਂ ਫਿਰ ਮਰਨ ਵਾਸਤੇ ਜਾਣਾ ਹੈ ਵੀ ਹੁਣ ਸ਼ਹੀਦੀਆਂ ਪਾਉਣੀਆਂ ਨੇ, ਉਸ ਵਕਤ ਕਿਹੜਾ ਜੰਕਾਰਾ ਛੱਡਣਾ, ਕਿੰਨੇ ਜੰਕਾਰੇ ਲਾਉਣੇ। ਹੁਣ ਜਿਸ ਵਕਤ ਅੰਦਰੋਂ ਜੰਕਾਰੇ ਛੱਡੇ ਗਏ, ਬਾਹਰ ਜੱਸਾ ਸਿੰਘ ਖੜਾ ਸੀ, ਇਹਨੇ ਸੁਣ ਲਿਆ ਵੀ ਹੁਣ ਖਾਲਸੇ ਮਰਨ ਵਾਸਤੇ ਤਿਆਰ ਹੋਏ ਨੇ। ਇਸ ਨੇ ਆਪਣੇ ਤੀਰ ਦੇ ਨਾਲ ਚਿੱਠੀ ਲਿਖ ਕੇ ਪਾਈ, ਬੰਨ੍ਹ ਕੇ ਅੰਦਰ ਛੱਡੀ। ਕਹਿਣ ਲੱਗਾ, ਜੇ ਮੈਨੂੰ ਪੰਥ ਖਾਲਸਾ ਮਾਫ ਕਰ ਦੇਵੇ ਤੇ ਮੈਂ ਇਹਨਾਂ ਦੀ ਫੌਜ ਦੀ ਨੌਕਰੀ ਛੱਡ ਕੇ ਤੁਹਾਡੇ ਨਾਲ ਹੋ ਕੇ ਲੜਾਂਗਾ, ਪਰ ਫੈਸਲਾ ਤੁਸੀਂ ਕਰਨਾ ਹੈ, ਮੈਨੂੰ ਇਸੇ ਤਰ੍ਹਾਂ ਹੀ ਛੇਕੀ ਰੱਖਣਾ ਕਿ ਨਾਲ ਲਾਉਣਾ। ਫਿਰ ਅੰਦਰ ਜਦੋਂ ਇਹ ਚਿੱਠੀ ਗਈ ਤੇ ਪੰਥ ਨੇ ਫਿਰ ਸੋਚਿਆ ਵੀ ਚਲੋ ਸ਼ਰਨ ਆਇਆ ਹੈ, ਹੁਣ ਲੋੜ ਵੀ ਹੈ, ਤੇ ਦੇਖੋ ਤਾਂ ਸਹੀ। ਇਹਨੂੰ ਕਹਿੰਦੇ ਮਾਇਆ ਤੋਂ ਬਚਣਾ। ਦੇਖੋ ਉਧਰ ਜਰਨੈਲ ਹੈ, ਫੌਜਾਂ ਨਾਲ ਹੈ, ਨੌਕਰੀ ਹੈ, ਸਭ ਕੁਝ ਛੱਡ ਕੇ ਆਉਣਾ। ਇਹਨੂੰ ਕਹਿੰਦੇ ਗੁਰੂ ਦੀ ਮੱਤ, ਗੁਰਮੁਖ ਉਬਰੇ। ਹੁਣ ਜਦੋਂ ਫੈਸਲਾ ਕੀਤਾ ਗਿਆ, ਚਿੱਠੀ ਲਿਖ ਕੇ ਜਿਹੜੀ ਸੀ ਉਹ ਤੀਰ ਦੇ ਨਾਲ ਬੰਨ੍ਹ ਕੇ ਉਧਰ ਚਲਾਇਆ ਗਿਆ ਤੀਰ ਵੀ ਜੱਸਾ ਸਿੰਘ ਜੀ, ਜੇ ਤੁਸੀਂ ਇੱਧਰ ਆਉਣੇ ਹੋ ਤੁਹਾਨੂੰ ਪੰਥ ਮਾਣ ਵੀ ਦੇਵੇਗਾ, ਸਤਿਕਾਰ ਵੀ ਕਰੇਗਾ, ਤੇ ਜੱਸਾ ਸਿੰਘ ਨੇ ਜੰਕਾਰਾ ਛੱਡ ਕੇ ਉਸੇ ਵਕਤ ਆਪਣੇ ਜਿਹੜੇ ਫੌਜੀ ਸਨ ਨਿਆਲ ਲਾ ਕੇ ਤੇ ਅੰਦਰ ਆ ਗਿਆ। ਫਿਰ ਫੌਜਾਂ ਨੂੰ ਭਾਜੜਾਂ ਪੈ ਗਈ। ਇਹ ਯੁੱਧ ਜਿੱਤਿਆ ਗਿਆ। ਫਿਰ ਇਹ ਇਹ ਜਿਹੜਾ ਕਿਲ੍ਹਾ ਸੀ, ਇੱਥੇ ਡਿਊਟੀ ਇਸੇ ਦੀ ਲਾ ਦਿੱਤੀ ਜੱਸਾ ਸਿੰਘ ਨੇ। ਤੇ ਫਿਰ ਇਹਦਾ ਨਾਂ ਸੀ ਰਾਮ ਰੌਣੀ ਦਾ ਕਿਲ੍ਹਾ। ਕਿਲ੍ਹਾ ਕਹਿੰਦੇ ਗੜ੍ਹ ਨੂੰ। ਹੌਲੀ ਹੌਲੀ ਫਿਰ ਇਹ ਜਿਹੜਾ ਨਾਮ ਸੀ, ਇਹ ਕਿਲ੍ਹਾ ਸੀ, ਜੱਸਾ ਸਿੰਘ ਦੇ ਨਾਮ ਤੇ ਹੀ ਵੱਜਣ ਲੱਗ ਗਿਆ, ਜੱਸਾ ਸਿੰਘ ਰਾਮਗੜੀਆ। ਰਾਮ ਰੌਣੀ ਦਾ ਕਿਲ੍ਹਾ ਸੀ, ਫਿਰ ਰਾਮਗੜੀਆ ਗੜ੍ਹ। ਰਾਮ ਕਿਲ੍ਹਾ ਕਿਹਦਾ ਹੈ? ਜੱਸਾ ਸਿੰਘ। ਇਹਦੇ ਨਾਲ ਪੱਕਾ ਹੋ ਗਿਆ। ਸੋ ਅੱਜ ਵੀ ਅਸੀਂ ਉੱਥੇ ਇਹਨਾਂ ਦੀ ਥੱਲੇ ਰਾਜਧਾਨੀ ਦੇਖ ਸਕਦੇ ਹਾਂ। ਰਹਿੰਦੀਆਂ ਵਿਚਾਰਾਂ ਫਿਰ ਕਰਾਂਗੇ। ਸੋ ਆਓ ਆਪਾਂ ਵੀ ਇਸ ਤਰ੍ਹਾਂ ਮਾਇਆ ਤੋਂ ਬਚ ਬਚ ਸਕਦੇ ਹਾਂ, ਗੁਰੂ ਦੀ ਮੱਤ ਲੈ ਕੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਫਤਿਹ। ਹੋਰ ਜੀ ਮਹਾਰਾਜ?
ਹਾਂ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਵਾਹਿਗੁਰੂ, ਧੰਨਵਾਦ।
ਖਾਲਸਾ ਵਾਹਿਗੁਰੂ ਵਾਹਿਗੁਰੂ। ਪਾਤਸ਼ਾਹ। ਚੱਲਦਾ ਹੈ, ਚੱਲਦਾ ਹੈ, ਚੱਲਦਾ ਹੈ।